ਦਾਖਲ ਕਰਕੇ ਜੀ ਐਮ ਆਰ I ਨਹੀਂ ਕਰਾਈ, ਬੰਦਾ ਰੱਖ ਲਿਆ ਇੱਥੇ, ਟਰੀਟਮੈਂਟ ਕਰੀ ਗਿਆ, ਉਹਦੇ ਨਸ਼ੇ ਦੇ ਟੀਕੇ ਲਾਈ ਗਿਆ, ਬਸ ਉਹਨੂੰ ਗੁੰਮ ਕਰੀ ਰੱਖਿਆ। ਅਸੀਂ ਮਿੰਨਤਾਂ ਕਰ ਲਈਆਂ ਵੀ ਡਾਕਟਰ ਸਾਹਿਬ ਕਰਾ ਲਓ, ਐਮ ਆਰ I ਕਰਾ ਲਓ, ਉਹ ਨਹੀਂ ਕਰਾਈ।
ਕੋਲ ਆਉਣ ਤੋਂ ਪਹਿਲਾਂ ਤਿੰਨ ਡਾਕਟਰਾਂ ਨੂੰ ਦਿਖਾ ਚੁੱਕੇ ਸੀ, ਦੋ ਡਾਕਟਰ ਜਾਂ ਤਿੰਨ ਨੂੰ, ਦੋ ਸੀਟੀ ਸਕੈਨ ਇਹਦੇ ਹੋ ਰੱਖੇ ਸੀ, ਬਲੱਡ ਟੈਸਟ ਹੋ ਰੱਖੇ ਸੀ।
ਦਵਿੰਦਰ ਸਿੰਘ ਹੈ ਜੀ। ਧਰਨਾ ਤਾਂ ਇਸ ਕਰਕੇ ਲਾਇਆ ਜੀ ਵੀ ਅਸੀਂ ਇੱਥੇ ਮਰੀਜ਼ ਲਿਆਂਦਾ ਸੀ ਡਾਕਟਰ ਸਾਹਿਬ ਦੇ। ਅਸੀਂ ਜਦੋਂ ਦਾਖਲ ਕੀਤਾ ਗਾ, ਅਸੀਂ ਇਹਨਾਂ ਨੂੰ ਕਿਹਾ ਸੀ ਵੀ ਐਮ ਆਰ I ਕਰਾ ਲਓ ਜੀ ਇਹਦੀ, ਵੀ ਐਮ ਆਰ I ਕਰਾ ਕੇ ਅਸੀਂ ਰਿਪੋਰਟ ਲੈ ਆਵਾਂਗੇ, ਤੁਸੀਂ ਉਹਨੇ ਇਹਦੇ ਡੋਜ਼ਾਂ ਲਾ ਦਿਓ, ਮਾੜਾ ਮੋਟਾ ਗਲੂਕੋਜ਼ ਵਗੈਰਾ ਲਾ ਦਿਓ, ਵੀ ਜੇ ਤਾਂ ਐਮ ਆਰ I 'ਚ ਕੋਈ ਪ੍ਰੋਬਲਮ ਆ ਗਈ ਫਿਰ ਤਾਂ ਅਸੀਂ ਹੋਰ ਹਸਪਤਾਲ 'ਚ ਵਗ ਜਾਂਗੇ, ਨਾ ਹੀ ਤਾਂ ਚਲੋ ਪੇਟ ਦੀ ਕੋਈ ਪ੍ਰੋਬਲਮ ਹੋਈ ਤੁਸੀਂ ਇੱਥੇ ਇਲਾਜ ਕਰ ਲਿਓ। ਇਹਨੇ ਦਾਖਲ ਕਰਕੇ ਜੀ ਐਮ ਆਰ I ਨਹੀਂ ਕਰਾਈ, ਬੰਦਾ ਰੱਖ ਲਿਆ ਇੱਥੇ, ਟਰੀਟਮੈਂਟ ਕਰੀ ਗਿਆ, ਉਹਦੇ ਨਸ਼ੇ ਦੇ ਟੀਕੇ ਲਾਈ ਗਿਆ, ਬਸ ਉਹਨੂੰ ਗੁੰਮ ਕਰੀ ਰੱਖਿਆ। ਅਸੀਂ ਮਿੰਨਤਾਂ ਕਰ ਲਈਆਂ ਵੀ ਡਾਕਟਰ ਸਾਹਿਬ ਕਰਾ ਲਓ, ਐਮ ਆਰ I ਕਰਾ ਲਓ, ਉਹ ਨਹੀਂ ਕਰਾਈ। ਫਿਰ ਪਰਿਵਾਰ ਨੇ ਮਿੰਨਤਾਂ ਕਰ ਲਈਆਂ। ਦੂਜੇ ਦਿਨ ਆ ਕੇ ਜਦੋਂ ਸਾਨੂੰ ਪਤਾ ਲੱਗਿਆ ਬੰਦਾ ਸੀਰੀਅਸ ਆ, ਠੀਕ ਨਹੀਂ ਹੋਇਆ, ਚੌਵੀ ਘੰਟਿਆਂ ਬਾਅਦ ਅਸੀਂ ਕਿਹਾ ਵੀ ਸਾਨੂੰ ਜੀ ਬੰਦਾ ਦੇ ਦਿਓ, ਵੀ ਇਹ ਠੀਕ ਨਹੀਂ ਹੋਇਆ, ਵੀ ਇਹਨੂੰ ਲੈ ਜਾਂਦੇ ਅਸੀਂ ਹੋਰ ਹਸਪਤਾਲ 'ਚ। ਇਹ ਕਹਿੰਦਾ ਵੀ ਮੇਰੀ ਜ਼ਿੰਮੇਵਾਰੀ ਆ, ਪੰਜ ਦਿਨਾਂ 'ਚ ਮੈਂ ਠੀਕ ਕਰਕੇ ਤੋਰ ਕੇ ਤੋਰੂੰਗਾ, ਤੁਸੀਂ ਕਿਉਂ ਉਹ ਕਰਦੇ ਹੋ, ਵੀ ਲੈ ਕੇ ਨਾ ਜਾਓ, ਇੱਥੇ ਹੀ ਰੱਖ ਲਓ। ਇਹਨੇ ਸਾਨੂੰ ਬੰਦਾ ਦਿੱਤਾ ਨਹੀਂ ਜੀ, ਰੱਖੀ ਰੱਖਿਆ। ਤੀਜੇ ਦਿਨ ਅਸੀਂ ਫੇਰ ਕਿਹਾ ਵੀ ਡਾਕਟਰ ਸਾਹਿਬ ਫਾਇਦਾ ਨਹੀਂ ਹੋਇਆ ਕੋਈ, ਵੀ ਬੰਦਾ ਦੇ ਦਿਓ ਹੁਣ ਤਾਂ, ਵੀ ਨਹੀਂ ਫਾਇਦਾ ਹੋ ਰਿਹਾ। ਇਹ ਕਹਿੰਦਾ ਵੀ ਨਹੀਂ ਮੇਰੀ ਜ਼ਿੰਮੇਵਾਰੀ ਆ, ਕਹਿੰਦਾ ਵੀ ਮੇਰਾ ਇਹ ਸਮਾਇਆ ਵਾ ਨਸ਼ੇ ਦੇ ਟੀਕੇ ਲਾ ਕੇ, ਕੱਲ੍ਹ ਨੂੰ ਮੈਂ ਇਹਨੂੰ ਹੋਸ਼ 'ਚ ਲਿਆਉਂਗਾ, ਤੁਹਾਡੇ ਨਾਲ ਗੱਲਾਂ ਕਰਾਊਂਗਾ ਜੀ। ਠੀਕ ਹੈ ਜੀ। ਅਸੀਂ ਕਿਹਾ ਵੀ ਨਹੀਂ ਜੀ ਲੋੜ ਨਹੀਂ ਬੰਦਾ। ਕਹਿੰਦਾ ਮੇਰੀ ਜ਼ਿੰਮੇਵਾਰੀ ਆ, ਕੱਲ੍ਹ ਨੂੰ ਦਸ ਵਜੇ ਤੁਹਾਡੇ ਨਾਲ ਗੱਲਾਂ ਕਰਾਊਂਗਾ ਬੰਦੇ ਦੀਆਂ। ਸ਼ਾਮ ਨੂੰ ਜੀ ਬੰਦੇ ਨੂੰ ਅਟੈਕ ਹੋ ਗਿਆ, ਸੱਤ ਵਜੇ, ਸੱਤ ਸਵਾ ਸੱਤ, ਸਾਢੇ ਸੱਤ ਦਾ ਟਾਈਮ ਹੋਊਗਾ, ਉਹਨੂੰ ਅਟੈਕ ਹੋ ਗਿਆ, ਮੂੰਹ 'ਚੋਂ ਖੂਨ ਆ ਗਿਆ, ਨੱਕ 'ਚੋਂ ਖੂਨ ਆ ਗਿਆ। ਫਿਰ ਇਹ ਸਾਨੂੰ ਕਹਿੰਦਾ ਵੀ ਇਹਨੂੰ ਰੈਫਰ ਕਰਾ ਲਓ ਜੀ। ਅਸੀਂ ਆਖਿਆ ਵੀ ਹੁਣ ਰੈਫਰ ਕਰਾਉਣ ਨੂੰ ਕੀ ਆ, ਜਿੰਨਾ ਚਿਰ ਅਸੀਂ ਤੈਨੂੰ ਕਹੀ ਗਏ ਆ ਉਦੋਂ ਤੂੰ ਮੰਨਿਆ ਨਹੀਂ, ਵੀ ਹੁਣ ਤਾਂ ਅਟੈਕ ਤਾਂ ਆ ਗਿਆ। ਉਹਦਾ ਸਿਰ ਦਰਦ ਕਰਦਾ ਸੀ, ਸਿਰ ਦਰਦ ਦੀ ਇਹਨੇ ਕੋਈ ਦਵਾਈ ਨਹੀਂ ਦਿੱਤੀ ਉਹਨੂੰ, ਇਹ ਬਸ ਪੇਟ ਦਾ ਇਲਾਜ ਕਰੀ ਗਿਆ ਉਹਦੀ ਡੋਜ਼ਾਂ।
ਪ੍ਰੋਬਲਮ ਕਦੋਂ ਹੋਈ ਸੀ ਉਹਨਾਂ ਨੂੰ?
ਕਿੰਨੇ ਦਿਨ ਤੋਂ ਦਾਖਲ ਸੀ ਇੱਥੇ?
ਚਾਰ ਦਿਨ ਇਹ ਦਾਖਲ ਰਿਹਾ ਜੀ ਉਹ ਇੱਥੇ, ਤੇ ਪ੍ਰੋਬਲਮ ਉਹਨੂੰ ਪੰਜ ਛੇ ਦਿਨਾਂ ਤੋਂ ਮਾੜਾ ਮੋਟਾ ਸਿਰ ਦੁਖਦਾ ਸੀ, ਉਹਦੇ ਜਣੇ ਦੀ ਵੱਧ ਗਿਆ ਸੀ, ਸਿਰ ਦੁਖਦਾ ਸੀ, ਤਾਂ ਹੀ ਅਸੀਂ ਕਹਿੰਦੇ ਸੀ ਵੀ ਐਮ ਆਰ I ਕਰਾ ਲੈਂਦੇ ਹਾਂ, ਵੀ ਫਿਰ ਆਪਾਂ ਨੂੰ ਪਤਾ ਲੱਗ ਜੂਗਾ।
ਅੱਛਾ, ਜਦੋਂ ਤੁਸੀਂ ਇੱਥੇ ਲੈ ਇਹਨਾਂ ਨੂੰ ਦਾਖਲ ਕਰ ਲਿਆ?
ਇਹਨਾਂ ਨੇ ਦਾਖਲ ਕਰ ਲਿਆ ਜੀ। ਇਹਨਾਂ ਨੇ ਅਸੀਂ ਆਖਿਆ ਵੀ ਦਾਖਲ ਕਰ ਲਓ ਪਰ ਐਮ ਆਰ I ਕਰਾ ਲਓ।
ਚਾਰ ਦਿਨ ਦੇ ਪੰਜਵੇਂ ਦਿਨ
ਤੁਰ ਕੇ ਆਇਆ ਜੀ ਉਹ, ਦਵਾਈ ਲੈਣੀ ਆਇਆ ਸੀ।
ਇੱਥੋਂ ਤੁਸੀਂ ਫਿਰ ਕਿੱਥੇ ਲੈ ਕੇ ਗਏ ਤੇ ਉੱਥੇ ਕੀ ਅੱਗੇ ਗੱਲਬਾਤ ਹੋਈ ਹੈ ਸਾਰੀ?
ਜਦੋਂ ਇੱਥੋਂ ਅਟੈਕ ਹੋ ਗਿਆ ਜੀ, ਇਹ ਸਾਨੂੰ ਕਹਿੰਦੇ ਵੀ ਐਂ ਕਰਕੇ ਵੀ ਤੁਸੀਂ ਰੈਫਰ ਕਰਾ ਲਓ। ਅਸੀਂ ਆਖਿਆ ਵੀ ਨਹੀਂ, ਹੁਣ ਰੈਫਰ ਕਰਾਉਣ ਨੂੰ ਕੀ ਰਹਿ ਗਿਆ ਬੰਦੇ 'ਚ, ਵੀ ਹੁਣ ਤਾਂ ਬੰਦਾ ਤਾਂ ਖਤਮ ਹੋ ਗਿਆ, ਹੁਣ ਰੈਫਰ ਕਰਾ ਕੇ ਲੈ ਕੇ ਕਿੱਥੇ ਜਾਵਾਂਗੇ? ਇਹ ਕਹਿੰਦੇ ਵੈਂਟੀਲੇਟਰ ਤੇ ਪਾਉਣਾ, ਸਾਈਨ ਕਰੋ। ਅਸੀਂ ਆਖਿਆ ਵੀ ਹੁਣ ਸਾਈਨ ਵੀ ਨਹੀਂ ਕਰਦੇ ਅਸੀਂ, ਵੀ ਹੁਣ ਤਾਂ ਸਾਹਮਣੇ ਹੁਣ ਅਸੀਂ ਕਿੱਧਰ ਲੈ ਕੇ ਜਾਈਏ? ਫਿਰ ਸਵੇਰੇ ਅਸੀਂ ਆਖਿਆ ਜੀ ਚਲੋ ਵੀ ਆਸ ਹੁੰਦੀ ਵੀ ਬੰਦਾ ਠੀਕ ਹੋ ਸਕਦਾ ਗਾ, ਵੀ ਲੈ ਜਾਂਦੇ ਹਾਂ। ਅਸੀਂ ਫਿਰ ਬਠਿੰਡੇ ਲੈ ਗਏ ਜੀ।
ਏਮ ਏਮਜ 'ਚ ਏਮਜ 'ਚ ਸਾਨੂੰ ਬੈੱਡ ਨਹੀਂ ਮਿਲਿਆ।
ਉੱਥੇ ਦੇ ਉੱਥੇ।
ਫਿਰ ਅਸੀਂ ਮੈਡੀਸਿਟੀ 'ਚ ਲੈ ਗਏ। ਉੱਥੇ ਜਾ ਕੇ ਜਦੋਂ ਉੱਥੇ ਵਾਲੇ ਡਾਕਟਰ ਸਾਹਿਬ ਨੂੰ ਅਸੀਂ ਕਿਹਾ ਵੀ ਐਂ ਕਰਕੇ ਇਹਦਾ ਸਿਰ ਦੁਖਦਾ ਸੀ ਜੀ, ਵੀ ਇਹਦਾ ਐਂ ਹੋ ਗਿਆ, ਵੀ ਇਹਦਾ ਕੋਈ ਉਹ ਕਰਾ ਲਓ ਤੁਸੀਂ, ਐਮ ਆਰ I ਕਰਾ ਲਓ। ਉਹ ਕਹਿੰਦੇ ਵੀ ਸਾਨੂੰ ਡੇਢ ਘੰਟਾ ਦਿਓ। ਉਹਨਾਂ ਨੇ ਸਾਰਾ ਬਲੱਡ ਸ਼ੂਗਰ ਚੈੱਕ ਕਰਕੇ ਜੀ ਡੇਢ ਘੰਟੇ 'ਚ ਐਮ ਆਰ I report ਕਰਕੇ ਸਾਨੂੰ ਦੱਸਤਾ ਵੀ ਇਹਦਾ ਬ੍ਰੇਨ ਡੈੱਡ ਹੋ ਗਿਆ, ਇਹਨੂੰ ਅਟੈਕ ਆ ਗਿਆ ਉੱਥੇ। ਜੇ ਤੁਹਾਡਾ ਡਾਕਟਰ ਉਹ ਸਾਂਭ ਲੈਂਦਾ ਜਾਂ ਰੈਫਰ ਕਰ ਦਿੰਦਾ, ਬੰਦਾ ਬਚ ਸਕਦਾ ਸੀ।
ਕੀ
ਕੀ ਲੱਗਦਾ ਵੀ ਇਹਨਾਂ ਦੇ ਟੀਕਿਆਂ ਦਾ ਕਰਕੇ ਹੀ ਹੋਇਆ ਜਿਹੜੀ ਡੈਥ ਹੋਈ?
ਇਹਨਾਂ ਨੇ ਨਸ਼ੇ, ਇਹਨਾਂ ਨੇ ਖੁਦ ਹੀ ਕਿਹਾ ਜੀ ਸਾਨੂੰ ਵੀ ਨਸ਼ੇ ਦੇ ਟੀਕੇ ਲਾਏ ਵੇ ਨੇ ਮੇਰੇ, ਮੈਂ ਸਮਾਇਆ ਹੋਇਆ ਵੀ ਕੱਲ੍ਹ ਨੂੰ ਮੈਂ ਉਹ ਕਰੂੰਗਾ। ਡਾਕਟਰ ਸਾਹਿਬ ਜਦੋਂ ਮਰਜ਼ੀ ਪੁੱਛੋ ਉਹਨਾਂ ਨੂੰ, ਅਸੀਂ ਕਹਿਣ ਨੂੰ ਤਿਆਰ ਹਾਂ।
ਕੀ ਮੰਗ ਕਰਦੇ ਹੋ ਹੁਣ ਤੁਸੀਂ ਇਸ ਪੂਰੇ ਮਾਮਲੇ ਦੇ ਵਿੱਚ?
ਕੀ ਡਾਕਟਰ ਦਾ ਨਾਮ ਹੈ ਜੀ?
ਸਾਨੂੰ ਇਨਸਾਫ ਚਾਹੀਦਾ ਬਸ।
ਦੇਵਨ ਮਿੱਤਲ ਆ ਜੀ ਡਾਕਟਰ। ਬਸ ਰੋਸ ਧਰਨਾ ਜੀ ਸਾਡਾ।
ਨਹੀਂ, ਮੰਗ ਕੀ ਕਰਦੇ ਹੋ ਤੁਸੀਂ, ਕੀ ਕਾਰਵਾਈ
ਵੀ ਪਰਚਾ ਦਰਜ
ਅਸੀਂ
ਹੋਣੀ ਚਾਹੀਦੀ ਆ?
ਹੋਵੇ।
ਪਰਚਾ ਕਰਾਉਣਾ ਬਸ ਜੀ।
ਪਰਚਾ ਹੋਣਾ ਚਾਹੀਦਾ ਜੀ, ਪਰਚਾ ਹੋਣਾ ਚਾਹੀਦਾ ਡਾਕਟਰ ਤੇ।
ਡਾਕਟਰ ਦੇਵਨ ਮਿੱਤਲ ਹੈ। ਇਹਨਾਂ ਦਾ ਇੱਕ ਪੇਸ਼ੈਂਟ ਸੋਲਾਂ ਤਰੀਕ ਨੂੰ ਸਾਡੇ ਕੋਲ ਆਇਆ ਸੀ, ਜਸਵੀਰ ਸਿੰਘ ਉਰਫ ਆਪਣਾ ਇਹਦਾ ਨਾਮ ਮੁੰਡੇ ਦਾ ਸੋਨੀ, ਸੋਨੀ ਮਿਸਤਰੀ ਕੰਮ ਕਰਦਾ ਹੈ, ਠੀਕ ਹੈ, ਬਿਜਲੀ ਦਾ ਮਿਸਤਰੀ ਹੈ। ਸਾਡੇ ਕੋਲ ਇਹ ਕੰਪਲੇਂਟ ਲੈ ਕੇ ਆਇਆ ਸੀ ਕਿ ਇਹਦੇ ਸਿਰ ਵਿੱਚ ਦਰਦ ਹੋ ਰਿਹਾ ਅਤੇ ਸਾਡੇ ਕੋਲ ਆਉਣ ਤੋਂ ਪਹਿਲਾਂ ਤਿੰਨ ਡਾਕਟਰਾਂ ਨੂੰ ਦਿਖਾ ਚੁੱਕੇ ਸੀ, ਦੋ ਡਾਕਟਰ ਜਾਂ ਤਿੰਨ ਨੂੰ। ਦੋ ਸੀ ਟੀ ਸਕੈਨ ਇਹਦੇ ਹੋ ਰੱਖੇ ਸੀ, ਬਲੱਡ ਟੈਸਟ ਹੋ ਰੱਖੇ ਸੀ। ਉਹ ਰਿਪੋਰਟਾਂ ਮੁਤਾਬਿਕ ਇਹੀ ਸਾਬਿਤ ਹੁੰਦਾ ਸੀ ਕਿ ਬੰਦਾ ਸ਼ਰਾਬ ਦਾ ਆਦੀ ਹੈ, ਰੋਜ਼ ਸ਼ਰਾਬ ਪੀਂਦਾ ਅਤੇ ਕੁਛ ਸ਼ਾਇਦ ਹੋਰ ਵੀ ਕਿਸੇ ਤਰ੍ਹਾਂ ਦਾ ਨਸ਼ਾ ਖਾਂਦਾ ਹੋਵੇ। ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਇਹ ਸ਼ਰਾਬ ਕਰਕੇ ਹੈ, ਇਹਨੂੰ ਦਰਦ ਦੀ ਦਵਾਈ ਦੇਣੀ ਪਊਗੀ ਅਤੇ ਇਹਦੀ ਬੋਡੀ 'ਚ ਜਿਹੜਾ ਸ਼ਰਾਬ ਦਾ ਅਸਰ ਆ ਉਹ ਘਟਾਉਣ ਲਈ ਮਲਟੀਵਾਈਟਮਿਨ ਵਗੈਰਾ ਇੰਜੈਕਸ਼ਨ ਲਗਾਏ ਜਾਣਗੇ, ਠੀਕ ਹੈ। ਅਤੇ ਜਿਹੜੇ ਸ਼ਰਾਬ ਦੇ ਪੇਸ਼ੈਂਟ ਹੁੰਦੇ ਕਿਸੇ ਵੀ ਟਾਈਮ 'ਚ ਵਿਡਰੋਲ 'ਚ ਜਾ ਸਕਦੇ ਨੇ, ਦੌਰਾ ਪੈ ਸਕਦਾ ਹੁੰਦਾ। ਜਦੋਂ ਉਹਨਾਂ ਤੋਂ ਇਹ ਗੱਲ ਪੁੱਛੀ ਗਈ, ਉਹ ਕਹਿੰਦੇ ਇੱਕ ਦਿਨ ਪਹਿਲਾਂ ਇਹਨਾਂ ਨੂੰ ਦੌਰਾ ਪਿਆ ਵੀ ਸੀ ਪੰਦਰਾਂ ਤਰੀਕ ਨੂੰ। ਕਹਿੰਦਾ ਫਿਰ ਇਸ ਲਈ ਡਰ ਗਏ, ਇਸ ਲਈ ਸੋਚਿਆ ਸੀ ਐਡਮਿਟ ਕਰਾਈਏ। ਅਸੀਂ ਪਹਿਲਾਂ ਓ ਪੀ ਡੀ 'ਚ ਦਿਖਾ ਰਹੇ ਸੀਗੇ ਅਤੇ ਸੋਲਾਂ ਤਰੀਕ ਦੀ ਸੁਬਾਹ ਨੂੰ ਇਹ ਮਰੀਜ਼ ਨੂੰ ਐਡਮਿਟ ਕੀਤਾ ਗਿਆ। ਦੌਰੇ ਦੀ ਦਵਾਈ ਸ਼ੁਰੂ ਕੀਤੀ ਗਈ, ਠੀਕ ਹੈ ਜੀ, ਨਾਲ ਮਲਟੀਵਾਈਟਮਿਨ ਡ੍ਰਿਪਸ ਵਗੈਰਾ ਦਿੱਤੀਆਂ ਗਈਆਂ ਤਾਂ ਕਿ ਜਿਹੜਾ ਅਲਕੋਹਲ ਦਾ ਮਾੜਾ ਅਸਰ ਦਿਮਾਗ 'ਤੇ ਹੁੰਦਾ ਉਹ ਘੱਟ ਸਕੇ। ਬਟ ਇਹ ਮਰੀਜ਼ ਦੀ ਸਥਿਤੀ ਜ਼ਿਆਦਾ ਨਹੀਂ ਸੁਧਰੀ ਅਤੇ ਇਹਨੂੰ ਸਿਰਫ ਮਲਟੀਵਾਈਟਮਿਨ ਅਤੇ ਐਂਟੀਬਾਇਓਟਿਕ ਦੇ ਇੰਜੈਕਸ਼ਨ ਲੱਗਦੇ ਰਹੇ ਆ। ਸ਼ਾਮ ਨੂੰ ਛੇ ਵਜੇ ਸੱਤ ਵਜੇ ਨੂੰ ਉਲਟੀਆਂ ਵੱਧ ਤੋਂ ਵੱਧ ਲੱਗੀਆਂ। ਸਤਾਰਾਂ ਤਰੀਕ ਨੂੰ ਇਹਨੂੰ ਪਏ ਪਏ ਨੇ ਉਲਟੀ ਕਰਤੀ। ਇਹਦੇ ਪਰਿਵਾਰਿਕ ਮੈਂਬਰ ਜੋ ਕਿ ਉੱਥੇ ਬੈਠੇ ਸੀ, ਉਹਨਾਂ ਨੇ ਧਿਆਨ ਨਹੀਂ ਦਿੱਤਾ। ਇਹਨਾਂ ਨੂੰ ਦੱਸਿਆ ਗਿਆ ਸੀ ਜਦੋਂ ਉਲਟੀ ਕਰਦਾ ਮਰੀਜ਼, ਨਾਲ ਦੀ ਨਾਲ ਉਹਨੂੰ ਟੇਢਾ ਕਰ ਦਿੱਤਾ ਜਾਵੇ ਤਾਂ ਕਿ ਉਹ ਸਾਹ ਵਾਲੇ ਰਸਤੇ ਨਾ ਜਾਵੇ, ਠੀਕ ਹੈ। ਉਹ ਉਲਟੀ ਸਾਹ ਵਾਲੇ ਰਸਤੇ ਜਾਣ ਕਰਕੇ ਉਹਦੇ ਨਾਲ ਦੀ ਨਾਲ ਆਕਸੀਜਨ ਅਤੇ ਬੀ ਪੀ ਘੱਟ ਘੱਟ ਗਿਆ। ਤਾਂ ਉਦੋਂ ਮੈਨੂੰ ਬੁਲਾਇਆ ਗਿਆ। ਜਦੋਂ ਮੈਂ ਜਾ ਕੇ ਦੇਖਿਆ ਮਰੀਜ਼ ਨੂੰ, ਮਰੀਜ਼ ਦੀ ਹਾਲਤ ਬਹੁਤ ਹੀ ਗੰਭੀਰ ਸੀ, ਠੀਕ ਹੈ। ਉਹਨੂੰ ਪੇਸ਼ੈਂਟ ਨੂੰ ਅਸੀਂ ਨਾਲ ਦੀ ਨਾਲ ਗਲੇ ਵਿੱਚ ਸਾਹ ਲਈ ਟਿਊਬ ਪਾ ਕੇ, ਠੀਕ ਹੈ, ਉਹਦੀ ਜਾਨ ਮੌਕੇ 'ਤੇ ਬਚਾਈ ਗਈ। ਆਕਸੀਜਨ ਸੌ ਕਰ ਲਿਆ, ਬੀ ਪੀ ਉਹਦਾ ਇੱਕ ਸੌ ਤੀਹ ਚਾਲੀ ਆ ਗਿਆ, ਧੜਕਣ ਨੋਰਮਲ ਹੋ ਗਈ, ਹੱਥ ਪੈਰ ਮਰੀਜ਼ ਹਿਲਾਉਣ ਲੱਗ ਗਿਆ। ਬਿਨਾਂ ਆਕਸੀਜਨ ਤੋਂ ਵੀ ਉਹ ਪੇਸ਼ੈਂਟ ਸਾਹ ਲੈਣ ਲੱਗ ਗਿਆ। ਮਰੀਜ਼ ਨੂੰ ਜਾਨ ਬਚਾਉਣ ਲਈ ਮੌਕੇ 'ਤੇ ਵੈਂਟੀਲੇਟਰ 'ਤੇ ਪਾ ਦਿੱਤਾ ਗਿਆ।
ਐਮ ਆਰ I ਕਿਹਾ ਸੀ ਉਹਨਾਂ ਨੇ ਵੀ ਐਮ ਆਰ I ਨਹੀਂ ਕਰਵਾਈ ਡਾਕਟਰ ਸਾਹਿਬ ਨੇ।
ਆਲਰੇਡੀ ਉਹ ਪੇਸ਼ੈਂਟ ਦੇ ਦੋ ਸੀਟੀ ਸਕੈਨ ਹੋ ਰੱਖੇ ਸੀਗੇ ਸਾਡੇ ਕੋਲ ਆਉਣ ਤੋਂ ਬਾਅਦ, ਅਤੇ ਐਮ ਆਰ I ਵਿੱਚ ਕੁਛ ਅਲੱਗ ਤੋਂ ਨਹੀਂ ਮਿਲਣਾ ਸੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਨਾ ਕਿ ਇਹ ਬੱਚੇ ਨੂੰ ਅਧਰੰਗ ਸੀਗਾ, ਨਾ ਹੀ ਇਹਨੂੰ ਕਿਸੇ ਤਰ੍ਹਾਂ ਦੀ ਇੱਦਾਂ ਦੀ ਪ੍ਰੋਬਲਮ ਸੀਗੀ ਇਹਦੇ ਹੱਥ ਪੈਰ ਰੁਕਿਆ ਹੋਵੇ।
ਠੀਕ ਹੈ ਜੀ।
ਚਾਰੋਂ ਹੱਥ ਪੈਰ ਚੱਲ ਰਹੇ ਸੀਗੇ। ਇਹਦੇ ਦਿਮਾਗ 'ਤੇ ਸ਼ਰਾਬ ਅਤੇ ਨਸ਼ਿਆਂ ਦਾ ਅਸਰ ਸੀਗਾ। ਸਤਾਰਾਂ ਤਰੀਕ ਦੀ ਗੱਲ ਹੈ, ਦਿਨ ਦੀ ਗੱਲ ਹੈ। ਇਹਦੇ ਪਰਿਵਾਰ ਤੋਂ ਮੈਂ ਫੇਰ ਦੁਬਾਰਾ ਤੋਂ ਬੁਲਾ ਕੇ ਪੁੱਛਿਆ, ਇਹਦੇ ਦੋਸਤਾਂ ਤੋਂ ਪੁੱਛਿਆ ਕੋਈ ਨਸ਼ਾ ਤਾਂ ਨਹੀਂ ਕਰਦਾ? ਉਹ ਕਹਿੰਦਾ ਨਹੀਂ ਕਰਦਾ। ਮੈਂ ਕਿਹਾ ਜੀ ਲੜਕਾ ਮੈਨੂੰ ਲੱਗਦਾ ਨਸ਼ਾ ਕਰਦਾ। ਤਾਂ ਉਹਦੇ ਡੋਪ ਟੈਸਟ ਕਰਕੇ ਟੈਸਟ ਹੁੰਦਾ, ਉਹਨਾਂ ਦੀ ਪਰਿਵਾਰ ਦੀ ਰਜ਼ਾਮੰਦੀ ਨਾਲ ਅਸੀਂ ਡੋਪ ਟੈਸਟ ਕਰਿਆ, ਜਿਹਦੇ ਵਿੱਚ ਬਾਰਾਂ ਟੈਸਟ ਹੁੰਦੇ ਅਤੇ ਉਹਨਾਂ 'ਚੋਂ ਪੰਜ ਟੈਸਟ ਪੋਜ਼ੀਟਿਵ ਆਏ, ਜਿਹਦੇ ਵਿੱਚ ਐਮਫੀਟਾਮਿਨ, ਮੈਨੂੰ ਨਹੀਂ ਪਤਾ ਐਮਫੀਟਾਮਿਨ ਇੰਡੀਆ 'ਚ ਕਿੱਥੋਂ ਮਿਲਦੀ ਹੈ, ਠੀਕ ਹੈ। ਉਹਦੇ ਬੁਪਰਨੋਰਫਿਨ ਦੀ ਗੋਲੀ, ਜੀਭ ਵਾਲੀ ਗੋਲੀ ਕਹਿੰਦੇ ਜਿਹਨੂੰ, ਮੋਰਫਿਨ ਦੀ, ਠੀਕ ਹੈ, ਐਲਪ੍ਰੈਕਸ ਦੀ ਗੋਲੀ, ਇੱਕ ਪੀ ਪੀ ਐਕਸ ਕਰਕੇ ਨਸ਼ਾ ਹੁੰਦਾ ਉਹ, ਅਤੇ ਇੱਕ ਹੋਰ ਚਾਰ ਨਸ਼ੇ ਪੰਜ ਨਸ਼ੇ ਉਹ ਟੈਸਟ ਵਿੱਚ ਪੋਜ਼ੀਟਿਵ ਆਏ, ਜੋ ਕਿ ਉਹਦੇ ਦੋਸਤ ਨੂੰ ਕਾਰਡ ਨੂੰ ਦਿਖਾਇਆ ਗਿਆ ਅਤੇ ਉਹਨੂੰ ਕਾਰਡ ਉਹਨੂੰ ਵੀ ਪਕੜਾ ਦਿੱਤਾ ਗਿਆ ਜੀ ਤੁਸੀਂ ਆਹ ਦੇਖੋ, ਤੁਸੀਂ ਕਹਿੰਦੇ ਤੁਹਾਡਾ ਬੰਦਾ ਨਸ਼ਾ ਨਹੀਂ ਕਰਦਾ, ਇਹਦੇ ਪੰਜ ਤਰ੍ਹਾਂ ਦੇ ਨਸ਼ੇ ਪੋਜ਼ੀਟਿਵ ਆਏ ਨੇ, ਜੋ ਕਿ ਆਮ ਨਸ਼ੇ ਨਹੀਂ ਹੈਗੇ ਅਤੇ ਆਮ ਜਗ੍ਹਾ ਨਹੀਂ ਮਿਲਦੇ, ਡਾਕਟਰਾਂ ਕੋਲ ਵੀ ਨਹੀਂ ਹੁੰਦੇ ਇਹ ਨਸ਼ੇ,
ਸਰ, ਜਿਵੇਂ ਇਹ ਤੁਸੀਂ ਕਹਿੰਦੇ ਵੀ ਰੈਫਰ ਆਪ ਕੇ ਚਲਾ ਗਿਆ ਜੀ?
ਠੀਕ ਹੈ। ਅਤੇ ਇਹ ਹਾਂ, ਨਹੀਂ, ਇਹਦੀ ਨਸ਼ੇ ਦੀ ਕਾਟ ਤਾਂ ਕੋਈ ਹੁੰਦੀ ਨਹੀਂ, ਇਹਨੇ ਹੌਲੀ ਹੌਲੀ ਸਰੀਰ 'ਚੋਂ ਜਾਣਾ ਬਾਹਰ। ਜਿਹੜੀ ਕਾਟ ਹੁੰਦੀ ਹੈ, ਜਿਹੜੇ ਵੀ ਐਂਟੀਡੋਟ ਹੁੰਦੇ ਆ, ਉਹ ਸਾਰੇ ਨਸ਼ੇ ਦੇ ਐਂਟੀਡੋਟ ਇਹਨੂੰ ਲਾਏ ਗਏ। ਫਲੂਮੈਜ਼ਾਨੀਲ ਕਰਕੇ ਇੰਜੈਕਸ਼ਨ ਹੁੰਦਾ, ਉਹ ਜਿਹੜੇ ਐਲਪ੍ਰੈਕਸ ਦੀ ਕਾਟ ਜਿਹੜਾ ਓਵਰਡੋਜ਼ ਖਾ ਜਾਵੇ, ਉਹ ਲਗਾਏ, ਚਾਰ ਇੰਜੈਕਸ਼ਨ ਲਗਾਏ, ਹਜ਼ਾਰ ਰੁਪਏ ਦਾ ਹੁੰਦਾ, ਅਸੀਂ ਆਪਦੇ ਕੋਲੋਂ ਲਗਾਏ ਆ, ਇਹਨਾਂ ਤੋਂ ਮੰਗਵਾ ਕੇ ਨਹੀਂ ਲਗਾਏ, ਠੀਕ ਹੈ। ਨਲੋਕਸਨ ਟੀਕਾ ਹੁੰਦਾ, ਜੀਭ ਵਾਲੀ ਗੋਲੀ ਦੀ ਕਾਟ ਹੁੰਦੇ, ਉਹ ਟੀਕੇ ਲਗਾਏ, ਠੀਕ ਹੈ। ਪਰ ਇਹਨੂੰ ਇੰਨਾ ਕੋਈ ਨਸ਼ਾ ਸੀਗਾ ਜਾਂ ਦੌਰੇ ਕਰਕੇ ਲਗਾ ਲਓ, ਇਹਦਾ ਹੋਸ਼ ਵਾਪਿਸ ਨਹੀਂ ਆਇਆ। ਇਹਨੂੰ ਅਸੀਂ ਵੈਂਟੀਲੇਟਰ 'ਤੇ ਪਾਇਆ ਅਤੇ ਇਹਦੇ ਪਰਿਵਾਰ ਨੂੰ ਸਮਝਾਇਆ ਗਿਆ ਜੀ ਤੁਸੀਂ ਇਸ ਨੂੰ ਕਿਤੇ ਲੈ ਕੇ ਜਾਣਾ ਚਾਹੁੰਦੇ ਹੋ ਵੱਡੇ ਹਸਪਤਾਲ, ਤੁਹਾਨੂੰ ਛੂਟ ਹੈ, ਤੁਸੀਂ ਲਿਜਾ ਸਕਦੇ ਹੋ। ਇਹ ਕਹਿੰਦੇ ਅਸੀਂ ਨਹੀਂ ਲੈ ਕੇ ਜਾਣਾ ਚਾਹੁੰਦੇ, ਅਸੀਂ ਇੱਥੇ ਹੀ ਇਲਾਜ ਕਰਾਉਣਾ ਚਾਹੁੰਦੇ ਹਾਂ। ਅਸੀਂ ਸਾਡੇ ਡਾਕਟਰ ਸਾਹਿਬ ਜਿਹੜੇ ਰ- ਜਿਨ੍ਹਾਂ ਦੀ ਸਿਰਫ ਡੇ ਦੀ ਡਿਊਟੀ ਹੁੰਦੀ ਹੈ, ਉਹ ਸਾਰੀ ਰਾਤ ਅੱਠ ਵਜੇ ਤੋਂ ਲੈ ਕੇ ਸੁਬਾਹ ਨੌ ਵਜੇ ਤੱਕ ਇਹਦੇ ਬੈੱਡ ਸਾਈਡ ਬੈਠੇ ਇਹਦਾ ਇਲਾਜ ਕਰਦੇ ਰਹੇ ਨੇ, B P, pulse, oxygen check ਕਰਦੇ ਰਹੇ ਨੇ। ਨੌ ਵਜੇ ਡਾਕਟਰ ਸਾਹਿਬ ਸਾਡੇ ਗਏ ਨੇ, ਨੌ ਵਜੇ ਮੈਂ ਆਇਆ, ਫਿਰ ਇਹਦਾ ਅਸੀਂ ਮੈਂ ਧਿਆਨ ਰੱਖਿਆ। ਦਸ ਵਜੇ ਇਹਦੇ ਪਰਿਵਾਰਿਕ ਮੈਂਬਰਾਂ ਨੇ ਡਿਸੀਜਨ ਲਿਆ ਕਿ ਅਸੀਂ ਏਮਸ ਜਾਣਾ ਚਾਹੁੰਦੇ ਹਾਂ। ਮੇਰੇ ਕਈ ਮਿੱਤਰ ਏਮਸ ਬਠਿੰਡਾ ਵਿੱਚ ਕੰਮ ਕਰਦੇ ਨੇ। ਮੈਂ ਇਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ, ਜੇ ਤੁਹਾਨੂੰ ਖਰਚੇ ਦੀ ਦਿੱਕਤ ਹੈ, ਮੈਂ ਏਮਸ ਬਠਿੰਡਾ ਤੁਹਾਨੂੰ ਬੈੱਡ ਅਵੇਲੇਬਲ ਕਰਾ ਕੇ ਦੇ ਦੇਵਾਂਗਾ। ਇਹ ਏਮਸ ਬਠਿੰਡਾ ਜਾਣ ਦੀ ਜਗ੍ਹਾ ਕੋਈ ਮੈਡੀਸਿਟੀ ਹਸਪਤਾਲ ਬਠਿੰਡੇ ਚਲੇ ਗਏ। ਉੱਥੇ ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ। ਇਹ ਅਠਾਰਾਂ ਤਰੀਕ ਨੂੰ ਸੁਬਾਹ ਉੱਥੇ ਪਹੁੰਚੇ ਨੇ।
ਅੱਜ ਕੀ ਤਰੀਕ ਹੈ? ਵੀਹ ਵੀਹ ਤਰੀਕ ਹੈ।
ਅੱਜ ਵੀ ਜੀ।
ਉੱਨੀ ਤਰੀਕ ਦੀ ਰਾਤ ਨੂੰ ਡੈਥ ਹੋਈ ਹੈ। ਉਹ ਉਹਨਾਂ ਨੇ ਚੌਵੀ ਉਹਨਾਂ ਨੇ ਛੱਤੀ ਤੋਂ ਅਠਤਾਲੀ ਘੰਟੇ ਉੱਥੇ ਰੱਖਿਆ ਮਰੀਜ਼। ਹੁਣ ਉਹ 'ਚ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਕਰਿਆ।
ਡਾਕਟਰ ਸਾਹਿਬ, ਜਿਸ।